ਅੱਜ 6 ਜੂਨ ਹੈ, ਯਾਨੀ ਕਿ ਘੱਲੂਘਾਰਾ ਦਿਵਸ, ਜਿਸ ਤੋਂ ਲੈ ਕੇ Amritsar ਦੇ ਪੁਲਿਸ ਕਮਿਸ਼ਨਰ, ਡਿਪਟੀ ਕਮਿਸ਼ਨਰ ਅਤੇ ਐਸਜੀਪੀਸੀ ਪ੍ਰਧਾਨ ਨੇ ਖਾਸ ਮੀਟਿੰਗ ਬੀਤੇ ਦਿਨੀ ਕੀਤੀ ਸੀ। ਜੇਕਰ ਅੱਜ ਦੀਆਂ ਤਸਵੀਰਾਂ ਸਾਂਝੀਆਂ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਅੱਜ Amritsar ਦੇ ਵਿੱਚ ਪੁਲਿਸ ਦਾ ਸਖਤ ਪਹਿਰਾ ਦਿੱਤਾ ਜਾ ਰਿਹਾ ਹੈ। Amritsar ਤੋਂ ਬਾਹਰੋਂ ਵੀ ਟੀਮਾਂ ਮੰਗਵਾਈਆਂ ਗਈਆਂ ਨੇ। ਜਾਂ ਜੂਨ 1984 ਦਾ ਘੱਲੂਘਾਰਾ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੰਗਤਾਂ ਵੱਲੋਂ ਬੜੀ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ ਅਤੇ ਇਸ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਨੂੰ ਲੈ ਕੇ Amritsar ਦੇ ਪੁਲਿਸ ਕਮਿਸ਼ਨਰ, ਡਿਪਟੀ ਕਮਿਸ਼ਨਰ ਅਤੇ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ ਵਿਖੇ ਇੱਕ ਮੀਟਿੰਗ ਬੀਤੇ ਦਿਨੀ ਕੀਤੀ ਗਈ। ਇਸ ਤੋਂ ਬਾਅਦ ਪੱਤਰਕਾਰਾਂ ਨੂੰ ਜਾਣਕਾਰੀ ਵੀ ਦਿੱਤੀ ਗਈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਵੀ ਦੱਸਿਆ ਕਿ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ Amritsar ਵਿੱਚ ਲਗਾਈ ਗਈ ਹੈ। Amritsar ਤੋਂ ਬਾਹਰੋਂ ਵੀ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇੱਥੇ ਬੁਲਾਈਆਂ ਗਈਆਂ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰੇ ਪਾਸੇ ਅਤੇ ਵਾਲਡ ਸਿਟੀ ਦੇ ਵਿੱਚ ਅਤੇ Amritsar ਸ਼ਹਿਰ ਦੇ ਐਂਟਰੀ ਗੇਟਾਂ ਉੱਪਰ ਵੀ ਪੁਲਿਸ ਫੋਰਸ ਲਗਾਈ ਗਈ ਹੈ। ਇਸ ਤੋਂ ਇਲਾਵਾ ਐਸਜੀਪੀਸੀ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਜੇ ਹੋਰ ਰਿਕੁਆਇਰਮੈਂਟ ਹੋਏਗੀ, ਉਸ ਦੇ ਹਿਸਾਬ ਦੇ ਨਾਲ ਫੋਰਸ ਤੈਨਾਤ ਕੀਤੀ ਜਾਵੇਗੀ।
ਅਸੀਂ ਕਾਫੀ ਦਿਨ ਤੋਂ ਡੋਮੀਨੇਸ਼ਨ ਕਰ ਰਹੇ ਹਾਂ। ਤੁਸੀਂ ਦੇਖਿਆ ਹੀ ਹੋਣਾ, ਤਾਇਨਾਤ ਕੀਤੀ ਗਈ ਹੈ ਪੁਲਿਸ, ਡਿਫਰੈਂਟ ਨਾਕੇ ਲਾਏ ਗਏ ਆ ਐਂਟਰੀ ਪੁਆਇੰਟਸ ਤੇ। ਇਨ ਵਾਲਡ ਸਿਟੀ ਨੂੰ ਸਪੈਸ਼ਲ ਅਸੀਂ ਕਵਰ ਕੀਤਾ ਹੈ ਔਰ ਜਿਹੜੇ ਵੀ ਇੰਪੋਰਟੈਂਟ ਪੁਆਇੰਟਸ ਨੇ ਉੱਤੇ ਚੈਕਿੰਗ ਵੀ ਚੱਲ ਰਹੀ ਹੈ। ਬਾਹਰੋਂ ਵੀ ਆਫੀਸਰ ਤੇ ਫੋਰਸ ਆਈ ਹੈ। ਉਹ ਸਾਰਾ ਅਸੀਂ ਡੋਮੀਨੇਟ ਕਰ ਰਹੇ ਹਾਂ ਸੋ that ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਉਹ ਜਿਹੜਾ ਇਸ ਏਰੀਏ 'ਚ ਆ ਕੇ ਸ਼ਰਾਰਤ ਦੇ ਮੰਤਵ ਨਾਲ ਕਾਮਯਾਬ ਨਾ ਹੋ ਸਕੇ। ਬਾਕੀ ਜਿਹੜੇ ਅਰੇਂਜਮੈਂਟਸ ਨੇ ਉਹ ਐਸਜੀਪੀਸੀ ਨਾਲ ਅਸੀਂ ਜਿੱਦਾਂ ਦੀ ਮੀਟਿੰਗ ਅੱਜ ਦੁਬਾਰਾ ਫੇਰ ਕਰਾਂਗੇ, ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਜਾਂ ਰਿਕੁਐਸਟ ਹੋਏਗੀ ਇਨਸਾਈਡ ਸਿਕਿਉਰਿਟੀ ਦਾ ਕੰਮ, ਕਿਉਂਕਿ ਉਹਨਾਂ ਦੇ ਲੈਵਲ ਦਾ ਜ਼ਿਆਦਾ ਹੁੰਦਾ ਹੈ, ਉਹਦੇ ਮੁਤਾਬਕ ਅਸੀਂ ਉਸ ਤਰ੍ਹਾਂ ਨਾਲ ਹੈਲਪ ਵੀ ਕਰਾਂਗੇ ਔਰ ਉਹਨਾਂ ਦੀ ਸਪੋਰਟ ਵੀ ਬੈਕ ਤੋਂ ਕਰਾਂਗੇ ਸਾਰੀ।
ਲੋਕਲ ਪੁਲਿਸ ਹੀ ਰਹੇਗੀ ਜਾਂ ਮੰਗਵਾਈ ਐਕਸਟਰਾ ਪੈਰਾਮਿਲਟਰੀ?
ਸਾਡੇ ਕੋਲ ਬਹੁਤ ਸਾਰੀ ਐਕਸਟਰਾ ਫੋਰਸ ਆਈ ਹੋਈ ਹੈ ਜੀ, ਆਫੀਸਰਸ ਵੀ ਆਏ ਆ, ਕਮਾਂਡੈਂਟ ਰੈਂਕ ਦੇ ਬਹੁਤ ਸਾਰੇ ਬੰਦੇ ਆਏ ਆ, ਉਹ ਸਾਰੇ ਆਲਰੇਡੀ ਡਿਪਲੋਇਡ ਨੇ। ਔਰ ਉਸ ਤੋਂ ਬਾਅਦ ਅੱਜ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਮੀਟਿੰਗ ਤੋਂ ਬਾਅਦ ਅਸੀਂ ਡਿਸਾਈਡ ਕਰਾਂਗੇ ਕਿ ਉਹਨਾਂ ਦੀ ਕੀ ਰਿਕੁਆਇਰਮੈਂਟ ਹੈ ਜਾਂ ਸਾਨੂੰ ਕੀ ਇਨਪੁਟਸ ਨੇ, ਉਹਦੇ ਮੁਤਾਬਕ ਜਿਹੜੀ ਹੈ ਡਿਪਲੋਇਮੈਂਟ ਨੂੰ ਹੋਰ ਅਸੀਂ ਸ਼ਾਮ ਤੱਕ ਫਾਈਨਲਾਈਜ਼ ਕਰਦੇ ਹਾਂ।
ਸਰ, ਕਿੰਨੀ ਗਿਣਤੀ ਦੇ ਵਿੱਚ ਮੁਲਾਜ਼ਮ ਤੈਨਾਤ ਕੀਤੇ ਗਏ ਨੇ?
ਹੁਣ ਐਗਜ਼ੈਕਟ ਮੈਨੂੰ ਆਫ ਹੈਂਡ ਤਾਂ ਯਾਦ ਨਹੀਂ, ਤੁਹਾਨੂੰ ਦੇ ਦਿੰਦੇ ਹਾਂ ਜੀ ਅਸੀਂ।
ਪੁਆਇੰਟ ਸਰ ਚੈਕਿੰਗ ਚੱਲ ਰਹੀ ਹੈ ਜੀ ਸਰ?
ਹਾਂਜੀ, ਬਹੁਤ ਸਾਰੇ ਪੁਆਇੰਟ ਨੇ, ਉਹ ਸਾਰਾ ਤੁਹਾਨੂੰ ਅਸੀਂ ਪ੍ਰੈਸ ਨੋਟ ਭੇਜ ਵੀ ਦਿੰਦੇ ਹਾਂ।
ਸਰ, ਕੱਲ ਜਿਹੜਾ ਬੰਦ ਦੀ ਕਾਲ ਆ, ਉਹਦੇ ਮੁਤਲਕਾ ਵੀ ਕੁਝ ਕੀਤਾ ਗਿਆ?
ਦੇਖੋ, ਉਦੋਂ ਮੌਕੇ ਤੇ ਹੀ ਦੇਖਿਆ ਜਾਏਗਾ, ਜਿੱਦਾਂ ਬੰਦੇ ਵੋਲੰਟਰੀਲੀ ਅੱਗੇ ਕਰਦੇ ਆ, ਉਹੀ ਹੈ। ਬਾਕੀ ਕਿਸੇ ਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ।
Sir, flag March continue
ਜਿਵੇਂ ਕੱਲ੍ਹ ਵੀ?
ਫਲੈਗ ਮਾਰਚ ਚੱਲ ਰਿਹਾ ਜੀ, ਕੱਲ੍ਹ ਵੀ ਹੋਇਆ ਸੀਗਾ ਤੇ ਅੱਜ ਦੇਖਦੇ ਹਾਂ ਕਿਵੇਂ ਸਿਚੁਏਸ਼ਨ ਡਿਵੈਲਪ ਕਰਦੀ ਹੈ ਜੀ।
ਜੀ।
ਸਰ, ਇਸ ਵਾਰ ਜ਼ਰੂਰ ਸਰ, ਇਹ ਕੋਈ ਇਸ ਤਰ੍ਹਾਂ ਦੀ ਨਹੀਂ ਇਸ ਦੇ ਵਿੱਚ ਐਕਸਰਸਾਈਜ਼ ਕੀਤੀ ਕਿ ਕੁਝ ਬੰਦੇ ਜਿਹੜੇ ਆਇਡੈਂਟੀਫਾਈ ਕਰਦੇ ਆ, ਜਿਹੜੇ ਸ਼ਰਾਰਤ ਕਰ ਸਕਣ ਜਾਂ ਉਹਨਾਂ ਦੇ ਉੱਤੇ ਨਜ਼ਰ ਰੱਖੀ ਹੋਵੇ?
ਇਸ ਤੋਂ ਬਾਅਦ ਮੈਂ ਉੱਧਰ ਹੀ ਜਾ ਰਿਹਾ। ਦੇਖੋ ਜੀ, ਪੁਲਿਸ ਦਾ ਤਾਂ ਕੰਮ ਹੀ ਇਹ ਹੈ ਵੀ ਸ਼ਰਾਰਤੀਆਂ ਤੇ ਨਜ਼ਰ ਰੱਖੋ ਤੇ ਉਹਨਾਂ ਨੂੰ ਨੱਪ ਕੇ ਰੱਖੋ। ਉਹ ਤਾਂ ਅਸੀਂ ਜੋ ਕਾਨੂੰਨ ਅਨੁਸਾਰ ਕਾਰਵਾਈ ਆਪਣੀ ਕਰਦੇ ਹੀ ਹਾਂ, ਜੋ ਸਾਡਾ ਸਿਸਟਮ ਹੈ ਡੈਫੀਨੇਟਲੀ। ਪਰ ਮੈਂ ਤੁਹਾਡੇ ਰਾਹੀਂ ਜ਼ਰੂਰ ਇਹ ਅਪੀਲ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਕਿ ਬੜਾ ਸੋਗਮਈ ਇਹ ਜਿਹੜਾ ਘੱਲੂਘਾਰੇ ਦਾ ਹਫਤਾ ਹੁੰਦਾ, ਇਹਦੇ 'ਚ ਸੰਯਮ ਨਾਲ ਕੰਮ ਲੈਣ, ਸ਼ਾਂਤੀ ਨਾਲ ਆਪਾਂ ਅਰਦਾਸ ਸਮਾਗਮ 'ਚ ਸ਼ਾਮਲ ਹੋਈਏ ਔਰ ਗੁਰੂ ਘਰ ਦੀ ਮਰਿਆਦਾ ਨੂੰ ਕੋਈ ਠੇਸ ਨਾ ਪਹੁੰਚਾਈਏ। Thank you.